ਹਾਂਜੀ, ਅਸੀਂ ਮਿਹਨਤ ਮਜ਼ਦੂਰੀ ਦਿਹਾੜੀ ਕਰਦੇ ਹਾਂ।
ਦਿਹਾੜੀ ਕਰਦੇ ਤਾਂ ਟਰੈਕਟਰ ਵੀ ਹੈ ਨਹੀਂ, ਟਰਾਲੀ ਵੀ ਹੈ ਨਹੀਂ, ਫਿਰ ਵੀ ਪਰਚਾ ਹੋ ਗਿਆ।
ਹਾਂਜੀ, ਸਾਨੂੰ ਪਤਾ ਹੀ ਨਹੀਂ ਸੀ। ਇਹਨਾਂ ਨੂੰ ਕਿਤੇ ਲੈ ਕੇ ਕਹਿੰਦੇ ਛੱਡ ਕੇ ਆਓ ਗਿੱਦੜ ਪਿੰਡੀ। ਇਹ ਕਹਿੰਦੇ ਛੱਡ ਕੇ ਆਣੇ, ਆਪ ਹੀ ਮੁਲਾਜ਼ਮ ਲੈ ਕੇ ਗਏ, ਉੱਥੇ ਚਾਹ ਚੂਹ ਪਵਾਈ, ਮੁੜ ਕੇ ਛੱਡ ਕੇ ਚਲੇ ਗਏ। ਦੂਜੇ ਦਿਨ ਸਾਨੂੰ ਅਖਬਾਰ 'ਚ ਪਤਾ ਲੱਗਿਆ ਵੀ ਤੁਹਾਡਾ
ਮੁਲਾਜ਼ਮ ਹੀ ਆਏ ਹੋਣਗੇ। ਟਰੈਕਟਰ ਕਿਹੜੇ ਮੁਲਾਜ਼ਮ ਲੈ ਕੇ ਗਏ ਸੀ?
ਮੁਲਾਜ਼ਮ ਗਿੱਦੜ ਪਿੰਡੀ ਚੌਕੀ ਤੋਂ ਆਏ ਸੀ, ਉਹ ਲੈ ਗਏ ਸੀ ਇੱਥੋਂ ਫੜ ਕੇ ਜੀ। ਵਿੱਚ ਤਿੰਨ ਚਾਰ ਟਰੈਕਟਰ ਖਾਲੀ ਉਹਨਾਂ ਭਰੇ ਵੀ ਉੱਥੇ ਵਿੱਚ ਹੀ ਛੱਡ ਤੇ ਉੱਥੇ ਮੌਕੇ ਤੇ ਜੀ। ਮੈਂ ਚਾਹ ਵੀ ਲੈ ਕੇ ਗਿਆ ਉਹਨਾਂ ਵਾਸਤੇ, ਪਾਣੀ ਵੀ ਲੈ ਕੇ ਗਿਆ।
ਮਾਈਨਿੰਗ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਚੱਲੀਆਂ ਔਰ ਬਹੁਤ ਸਾਰੇ ਟਰੈਕਟਰ ਵਹੀਕਲ ਆਪਣਾ ਆਪਣਾ ਰੋਜ਼ਗਾਰ ਚਲਾਉਂਦੇ ਆ, ਪਰ ਇੱਕ ਮੁੱਦਾ ਇਹੋ ਜਿਹਾ ਸਾਹਮਣੇ ਕਿ ਘਰੇ ਖੜ੍ਹੀਆਂ ਟਰਾਲੀਆਂ ਤੇ ਪਰਚੇ ਹੋ ਗਿਆ ਤੇ ਪਿੰਡ ਬਾਗੀਆਂ ਦੇ ਇਹ ਦੋ ਨੌਜਵਾਨ ਆ ਜਿਨ੍ਹਾਂ ਤੇ ਪਰਚੇ ਹੋਏ ਆ ਟਰੈਕਟਰ ਟਰਾਲੀਆਂ ਤੇ ਆਪਣੇ ਨਾਲ ਆ। ਬਾਈ ਜੀ, ਕੀ ਮਾਮਲਾ ਹੋਇਆ ਹੈ?
ਮਾਮਲਾ ਇਹ ਜੀ, ਸਾਡੇ ਤੇ ਨਜਾਇਜ਼ ਪਰਚਾ ਹੋ ਗਿਆ ਜੀ, ਘਰੇ ਖੜੀ ਟਰਾਲੀ ਤੇ ਜੀ।
ਘਰੇ ਟਰਾਲੀ ਖੜੀ ਸੀਗੀ, ਟਰੈਕਟਰ ਟਰਾਲੀ ਘਰੇ ਖੜੀ ਤੇ ਪਰਚਾ ਹੋ ਗਿਆ।
ਹਾਂਜੀ, ਘਰੇ ਖੜਾ ਸੀ ਜੀ ਟਰੈਕਟਰ ਟਰਾਲੀ। ਜਿਹੜੀ ਵਿੱਚ ਫੜੀਆਂ ਨੇ ਉਹਨਾਂ ਨੂੰ ਤਾਂ ਛੱਡਤਾ ਨੇ, ਸਾਡੇ ਤੇ ਨਜਾਇਜ਼ ਪਰਚਾ ਕੱਟਤਾ ਨੇ ਜੀ।
ਜੇ ਪਰਚਾ ਕਾਹਦੇ, ਕੋਈ ਪਰਚੀ ਵਗੈਰਾ ਨਹੀਂ ਹੁੰਦੀ ਹੈ?
ਨਹੀਂ ਨਹੀਂ, ਇੱਥੇ ਸਾਥੋਂ 2000 ਰੁਪਈਆ ਲੈਂਦੇ ਸੀ ਪੁਲਿਸ ਖਰਚਾ ਜੀ।
ਜੇਕਰ ਆਪਾਂ ਗੱਲ ਕਰੀਏ ਜੋ ਖੱਡ ਸੀ ਇੱਥੋਂ ਕਿੰਨੀ ਕੁ ਦੂਰ ਹੈ, ਕਿੱਥੇ ਤੁਸੀਂ ਭਰ ਕੇ ਲੈ ਕੇ ਆਉਂਦੇ ਸੀ?
ਆ ਖੱਡ ਇੱਥੋਂ ਨਾਲ ਹੀ ਅੱਧਾ ਕਿਲੋਮੀਟਰ, ਇੱਥੋਂ ਸਾਡੇ ਘਰ ਦੇ ਮੂਹਰੋਂ ਲੰਘਦੇ ਆ ਜੀ, ਇੱਥੋਂ ਅੱਧਾ ਕਿਲੋਮੀਟਰ ਜਾਂ ਦਰਿਆ ਦੇ ਵਿੱਚ ਹੀ ਆ ਜੀ।
ਤੇ ਜੇ ਉਹ ਆਪਾਂ ਇਹ ਕਿਹੜੀ ਖੱਡ ਹੈ ਉਹਦੇ ਵਿੱਚ ਕਿੰਨੇ ਕੁ ਟਰੈਕਟਰ ਟਰਾਲੀ ਜਾਂਦੇ ਸੀ, ਪਰਚੇ ਕਿੰਨੇ ਕੁ ਹੋਏ ਆ?
15-20 ਟਰਾਲੀਆਂ ਟਰੈਕਟਰ ਭਰੀਂਦੇ ਸੀ ਉੱਥੋਂ ਜੀ।
15-20 ਭਰੇ ਜਾਂਦੇ ਸੀ।
ਹਾਂਜੀ,
15-20 ਦੇ ਵਿੱਚੋਂ ਪਰਚੇ ਕਿੰਨੇ ਟਰੈਕਟਰਾਂ ਦੇ ਹੋ ਗਏ ਆ?
ਤਿੰਨ ਟਰਾਲੀਆਂ, ਚਾਰ ਟਰੈਕਟਰ ਟਰਾਲੀ ਦੇ ਪਰਚੇ ਹੋ ਗਏ ਜੀ, ਵਿੱਚ ਚਾਰ ਪੰਜ ਵਿੱਚ ਛੱਡ ਵੀ ਆਏ, ਬਾਕੀ ਨਜਾਇਜ਼।
ਚਾਰਾਂ ਪੰਜਾਂ ਦੇ ਜਿਹੜੇ ਪਰਚੇ ਹੋਏ ਆ ਪਿੰਡ ਬਾਗੀਆਂ ਦੇ ਸੀ ਜਾਂ ਕੋਈ ਹੋਰ ਪਿੰਡ ਵੀ ਸੀ?
ਨਹੀਂ, ਹੋਰ ਪਿੰਡ ਦੇ ਚੱਕ ਭੌਰਿਆਂ ਤੋਂ ਜੀ, ਇੱਧਰ ਕੋਕਰੀ ਵੱਲ ਵੀ ਆਉਂਦੇ ਸੀ ਤੇ ਬਾਘਿਆਂ ਤੋਂ, ਸ਼ੇਰੇ ਵਾਲ ਦੇ ਵੀ ਸੀ, ਭਾਦਰਕਿਆਂ ਦੇ ਵੀ ਸੀ ਵਿੱਚ ਜੀ।
ਜੇਕਰ ਆਪਾਂ ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ, ਕਹਿੰਦੇ ਕਦੋਂ ਪਰਚਾ ਹੁੰਦਾ ਤਾਂ ਕੋਈ ਮੁਲਾਜ਼ਮ ਹੀ ਆਏ ਹੋਣਗੇ। ਟਰੈਕਟਰ ਕਿਹੜੇ ਮੁਲਾਜ਼ਮ ਲੈ ਕੇ ਗਏ ਸੀ?
ਮੁਲਾਜ਼ਮ ਗਿੱਦੜ ਪਿੰਡੀ ਚੌਕੀ ਤੋਂ ਆਏ ਸੀ, ਉਹ ਲੈ ਗਏ ਸੀ ਇੱਥੋਂ ਫੜ ਕੇ ਜੀ। ਵਿੱਚ ਤਿੰਨ ਚਾਰ ਟਰੈਕਟਰ ਖਾਲੀ ਉਹਨਾਂ ਭਰੇ ਵੀ ਉੱਥੇ ਵਿੱਚ ਹੀ ਛੱਡ ਤੇ ਉੱਥੇ ਮੌਕੇ ਤੇ ਜੀ। ਮੈਂ ਚਾਹ ਵੀ ਲੈ ਕੇ ਗਿਆ ਉਹਨਾਂ ਵਾਸਤੇ, ਪਾਣੀ ਵੀ ਲੈ ਕੇ ਗਿਆ।
ਘਰੋਂ ਟਰੈਕਟਰ ਲੈ ਕੇ ਤੇ ਪਰਚਾ ਦਰਜ ਕਰਤਾ ਵਾ।
ਹਾਂਜੀ, ਮੇਰੇ ਤੇ ਨਜਾਇਜ਼ ਘਰੇ ਖੜੇ ਦਾ ਪਰਚਾ ਕਰਤਾ ਜੀ ਉਹਨਾਂ ਨੇ।
ਦੇਖੋ ਬਾਈ, ਇੱਕ ਹੋਰ ਗੱਲ ਹੈ, ਟਰੈਕਟਰ ਟਰਾਲੀ ਸੀ ਤੇ ਉਸਦੇ ਕੋਈ ਡਰਾਈਵਰ ਤੇ ਵੀ ਕੋਈ ਪਰਚਾ ਤੁਹਾਡੇ ਤੇ ਹੋਇਆ ਕਿਸੇ ਹੋਰ ਤੇ?
ਨਹੀਂ, ਹੋਰ ਕਿਸੇ ਤੇ ਨਹੀਂ ਹੋਇਆ, ਮੇਰੇ ਤੇ ਨਜਾਇਜ਼ ਪਰਚਾ ਕਰਤਾ ਨੇ। ਮੇਰਾ ਟਰੈਕਟਰ ਟਰਾਲੀ ਵਿੱਚ ਹੈ ਹੀ ਨਹੀਂ ਸੀ ਜੀ।
ਹੁਣ ਕੋਈ ਜ਼ਮਾਨਤ ਵਗੈਰਾ ਕੁਛ ਕਿਸੇ ਕੋਲ?
ਨਹੀਂ, ਮੈਨੂੰ ਕੁਛ ਨਹੀਂ, ਮੈਨੂੰ ਕਹਿੰਦੇ ਤੇਰਾ ਨਾਂ ਕੱਢ ਦਿਆਂਗੇ, ਤੂੰ ਕੋਈ ਕਾਰਵਾਈ ਨਾ ਕਰਵਾ ਜੀ, ਅੱਗੇ ਕੁਛ ਨਾ ਕਰ ਜੀ।
ਮੈਂ ਸੁਣਿਆ ਕੋਈ ਧਮਕੀ ਵਗੈਰਾ ਵੀ ਆਉਂਦੀ ਹੈ।
ਹਾਂਜੀ ਹਾਂਜੀ, ਕਹਿੰਦੇ ਵੀ ਨਹੀਂ ਤਾਂ ਤੈਨੂੰ ਚੱਕ ਕੇ ਲੈ ਜਾਵਾਂਗੇ, ਵੀ ਤੁਹਾਡੇ ਤੇ ਕੋਈ ਅਸੀਂ ਦੂਜਾ ਸਪੁਰਦਾਰੀ ਨਹੀਂ ਦੇਣੀ ਟਰੈਕਟਰ ਟਰਾਲੀ ਦੀ।
ਤਾਂ ਉਹ ਸਰਕਾਰ ਜਿਹੜੀ ਕਦੇ ਮਾਈਨਿੰਗ ਨੂੰ ਲੈ ਕੇ ਵੱਡੀਆਂ ਵੱਡੀਆਂ ਪਾਲਿਸੀਆਂ ਬਣਾਉਂਦੀਆਂ ਸੀ, ਪਰ ਹਾਲਾਤ ਇਹ ਹੋ ਗਏ ਘਰੇ ਖੜ੍ਹੇ ਟਰੈਕਟਰ ਟਰਾਲੀਆਂ ਤੇ ਪਰਚੇ ਦਰਜ ਹੋਣੇ ਸ਼ੁਰੂ ਹੋ ਗਿਆ। ਦੂਜੇ ਇੱਕ ਚੌਂਕੀ ਇੰਚਾਰਜ ਤੇ ਇੱਕ ਵੱਡੇ ਇਲਜ਼ਾਮ ਲੱਗੇ, ਕਹਿੰਦੇ ਕਿ ਘਰੋਂ ਟਰੈਕਟਰ ਲੈ ਗਿਆ। ਹਾਂ, ਖੱਡ ਦੇ ਵਿੱਚ ਜੇ ਟਰੈਕਟਰ ਖੜ੍ਹੀ ਹੈ ਉਹ ਜਾਇਜ਼ ਹੋਵੇ ਜਾਂ ਨਜਾਇਜ਼ ਹੋਵੇ, ਉੱਥੋਂ ਲੈ ਜਾਂਦਾ ਤਾਂ ਕੁਛ ਬਣਦਾ ਵੀ ਹੈ, ਪਰ ਇਹ ਘਰਾਂ ਦੇ ਵਿੱਚ ਪਰਚੇ ਸ਼ੁਰੂ ਹੋ ਗਿਆ। ਤਾਂ ਦੂਜਾ ਬਾਈ ਹੈ। ਬਾਈ ਜੀ, ਤੁਹਾਡੇ ਤੇ ਹੀ ਪਰਚਾ ਹੋਇਆ?
ਹਾਂਜੀ ਹਾਂਜੀ।
ਤੁਹਾਡੇ ਤੇ ਪਰਚਾ ਹੋਇਆ, ਟਰੈਕਟਰ ਕਿਹੜਾ ਸੀਗਾ?
ਟਰੈਕਟਰ ਮੇਰਾ ਕੋਈ ਨਹੀਂ ਜੀ।
ਟਰੈਕਟਰ ਵੀ ਹੈ ਨਹੀਂ, ਪਰਚਾ ਫਿਰ ਵੀ ਹੋ ਗਿਆ।
ਹਾਂਜੀ ਹਾਂਜੀ, ਬਸ ਮੈਨੂੰ ਮੁਲਾਜ਼ਮ ਕਹਿੰਦੇ ਵੀ ਚੌਂਕੀ ਛੱਡ ਕੇ ਆਉਣੇ ਆ, ਅਤੇ ਅਸੀਂ ਛੱਡਣ ਗਏ ਅਤੇ
ਟਰੈਕਟਰ ਕੋਈ ਹੋਰ ਸੀ, ਤੁਸੀਂ ਚਲਾ ਕੇ ਲੈ ਕੇ ਗਏ ਹੋ, ਪਰਚਾ ਤੁਹਾਡੇ ਤੇ ਹੋ ਗਿਆ।
ਹਾਂਜੀ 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 ਚਲਾ ਕੇ ਲੈ ਪਰਚਾ ਸਾਡੇ 'ਤੇ ਨਜਾਇਜ਼ ਹੋ ਗਿਆ ਜੀ।
ਕਿਹੜੇ ਮੁਲਾਜ਼ਮ ਨੇ ਕਿਹਾ ਸੀਗਾ ਤੁਹਾਨੂੰ ਵੀ ਲੈ ਚਲੋ?
ਇਹ ਜੀ ਆਪਣੇ ਸੁਖਮੰਦਰ ਸਿੰਘ ਜੈਤੋ ਸੀਗਾ ਜੀ।
ਪਿੰਡ ਕਿਹੜਾ ਬਾਈ ਜੀ ਤੁਹਾਡਾ?
ਬਾਗੀ ਆ ਜੀ।
ਬਾਗੀ ਪਿੰਡ ਆ। ਯਾਨੀ ਕਿ ਤੁਹਾਡਾ ਟਰੈਕਟਰ ਟਰਾਲੀ ਹੈ ਨੀਗਾ, ਕਾਰੋਬਾਰ ਕੀ ਕਰਦੇ ਹੋ?
ਕਾਰੋਬਾਰ ਦਿਹਾੜੀ ਕਰਦੇ ਆ ਜੀ।
ਨਾ ਟਰੈਕਟਰ ਹੈ ਨਾ ਟਰਾਲੀ ਹੈ, ਤੇ ਪਰਚਾ ਫੇਰ ਵੀ ਹੋ ਗਿਆ।
ਹਾਂਜੀ। ਫਿਰ ਵੀ ਹੋ ਗਿਆ ਜੀ।
ਤੁਸੀਂ ਟਰੈਕਟਰ ਛੱਡਣ ਜਾ ਰਹੇ ਸੀ, ਉਹ ਕਿਸ ਦੇ ਕਹਿ ਤੇ ਛੱਡਣ ਜਾ ਰਹੇ ਸੀ?
ਹਾਂਜੀ ਹਾਂਜੀ, ਛੱਡ ਇਹ ਮੁਲਾਜ਼ਮਾਂ ਨੇ ਕਿਹਾ ਸੀਗਾ ਜੀ।
ਟਰੈਕਟਰ ਛੱਡ ਕੇ ਆਓ।
ਹਾਂਜੀ।
ਤੇ ਫਿਰ ਹੁਣ ਤੁਸੀਂ ਉਹ ਕੋਈ ਜ਼ਮਾਨਤ ਵਗੈਰਾ ਕਰਾਈ ਕਿ ਉੱਦਾਂ ਹੀ ਬਾਹਰ ਇੱਕ ਵਾਰ?
ਨਹੀਂ ਜੀ, ਕੁਛ ਨਹੀਂ ਹੈ ਜੀ, ਅਸੀਂ ਕੋਈ।
ਤੁਸੀਂ ਜਦੋਂ ਉੱਥੇ ਲੈ ਕੇ ਗਏ ਹੋ, ਤੁਸੀਂ ਵਾਪਸ ਜਦੋਂ ਆਉਣਾ ਸੀ, ਤੁਸੀਂ ਕਿਹਾ ਨਹੀਂ ਕਿ ਮੁਲਾਜ਼ਮ ਤੁਸੀਂ ਤਾਂ ਮੈਨੂੰ ਵੀ ਸਰ ਲੈ ਕੇ ਆਏ ਸੀ ਟਰੈਕਟਰ ਛੱਡਣ ਦੇ ਲਈ, ਤੇ ਹੁਣ ਪਰਚਾ
ਹਾਂਜੀ, ਘਰੇ ਵੀ ਛੱਡ ਕੇ ਗਏ ਆ ਵਾਪਸ।
ਤੇ ਪਰਚਾ ਦਰਜ ਬਾਅਦ ਚ ਕਰਤਾ ਵਾ। ਇਹ ਕਿੰਨੀ ਤਰੀਕ ਦੀ ਗੱਲ ਹੈ?
ਬਾਅਦ 'ਚ ਕਰਤਾ ਜੀ। ਇਹ 20 ਤਰੀਕ ਦੀ ਗੱਲ ਹੈ ਜੀ।
ਉਸ ਲਈ ਦੂਜੀ ਗੱਲ ਹੁੰਦੀ, ਦੇਖੋ ਪਿੰਡ ਦੇ ਪਤਵੰਤੇ ਸੱਜਣ ਸਰਪੰਚ ਵਗੈਰਾ ਬਹੁਤ ਹੁੰਦੇ ਆ, ਕਿਸੇ ਕੋਲ ਤੁਸੀਂ ਗਏ ਹੋ,
ਅਸੀਂ ਸਰਪੰਚ ਕੋਲ ਗਏ ਆ ਜੀ।
ਕੁਛ ਨਹੀਂ ਬਣਿਆ ਹੈਗਾ?
ਨਹੀਂ ਜੀ, ਕੁਛ ਨਹੀਂ, ਬਸ ਸਾਨੂੰ ਉਹਨੇ ਇਹੀ ਕਿਹਾ।
ਸਰਪੰਚ ਕਹਿੰਦਾ ਮੇਰੇ ਸਰਪੰਚੀ ਦਾ ਅਹੁਦਾ ਵੀ ਹੈ ਨਹੀਂ ਹੁਣ ਤਾਂ, ਵੀ ਸਰਪੰਚੀ ਭੰਗ ਹੋ ਗਈ।
ਹਾਂ, ਉਹਦਾ ਵੀ ਹੈ ਨਹੀਂ।
ਉਹ ਕਹਿੰਦਾ ਵੀ
ਸਰਪੰਚ ਦੀ ਤਾਂ ਉੱਦਾਂ ਹੀ ਬੜੀ ਚੱਲਦੀ ਹੁੰਦੀ ਹੈ, ਪਰ ਉਹ ਚੱਲਦੀ ਨਹੀਂ ਉਹਦੀ,
ਨਹੀਂ ਨਹੀਂ, ਉਹ ਕਹਿੰਦੇ ਉਹ ਸਰਪੰਚ ਦੀ ਮੰਨਦੇ ਹੀ ਨਹੀਂ ਜੀ ਹੁਣ।
ਮੰਨਦੇ ਨਹੀਂ ਹੁਣ।
ਹਾਂਜੀ।
ਤਾਂ ਹਾਂ ਬਾਈ ਜੀ, ਤੁਸੀਂ ਵੀ ਇਸ ਲਾਈਨ 'ਚ ਤੀਜਾ ਨੰਬਰ ਤੁਹਾਡਾ ਆ ਗਿਆ ਵਾ, ਤੁਹਾਡਾ ਮਸਲਾ ਕੀ ਹੈ?
ਸਾਡਾ ਮਸਲਾ ਇਹ ਹੈ ਜੀ, ਸਾਡਾ ਰਿਸ਼ਤੇਦਾਰ ਹੈਗਾ ਗੁਰਸੇਵਕ ਸਿੰਘ ਜੀ, ਹਰੇਕ ਵਾਰੀ ਜੀ ਨਜਾਇਜ਼ ਹੀ ਉਹਦੇ ਨਾਂ ਦੇ ਧੱਕਾ ਹੀ ਕਰੀ ਜਾਂਦੇ ਆ ਜੀ। ਕਿਉਂ ਉਹਦੇ ਇਹ ਆਪਣੇ ਜੀ ਟਰੈਕਟਰ ਘਰੇ ਹੀ ਖੜ੍ਹਾ ਹੁੰਦਾ ਜੀ, ਆ ਕੇ ਉਹਦੇ ਪਰਚਾ ਕੱਟ ਕੇ ਘਰੋਂ ਟਰੈਕਟਰ ਪਹਿਲਾਂ ਲੈ ਕੇ ਜਾਂਦੇ ਆ, ਬਾਅਦ 'ਚ ਟਰਾਲੀ ਲੈ ਕੇ ਜਾਂਦੇ ਆ।
ਇਹ ਕਿਸ ਤਰ੍ਹਾਂ ਧੱਕਾ ਹੋ ਰਿਹਾ?
ਹੁਣ ਵੀ ਜੀ ਖੜ੍ਹੇ ਟਰੈਕਟਰ 'ਤੇ, ਹਾਂਜੀ, ਖੜ੍ਹੇ 'ਤੇ ਜੀ।
ਖੜੇ ਟਰੈਕਟਰ ਟਰਾਲੀ ਦੇ ਪਰਚਾ ਦਰਜ। ਇਸ ਲਈ ਬਾਈ ਇੱਕ ਹੋਰ ਗੱਲ ਹੈ ਕਿ ਕਹਿੰਦੇ ਪ੍ਰੂਫ ਹੋਣਾ ਜ਼ਰੂਰੀ ਆ। ਤੁਹਾਡਾ ਟਰੈਕਟਰ ਟਰਾਲੀ ਘਰੇ ਖੜਾ ਸੀ, ਇਸ ਦੀ ਕੋਈ ਵੀਡੀਓ ਵਗੈਰਾ ਜਾਂ ਕੁਛ ਹੈਗਾ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਸਾਰਾ ਕੁਛ ਹੈਗਾ ਜੀ, ਸਾਡੇ ਕੋਲ ਵੀਡੀਓ ਹੈਗੀਆਂ ਜੀ, ਜਿਹੜਾ ਮੁਲਾਜ਼ਮ ਟਰੈਕਟਰ ਲੈ ਕੇ ਜਾਂਦੇ ਪਏ ਨੇ ਘਰੋਂ ਅਤੇ ਹਾਂਜੀ।
ਉਹ ਵੀ ਤੁਹਾਡੇ ਕੋਲ ਵੀਡੀਓ ਹੈ। ਤੇ ਕਿਹੜੇ ਬਾਈ ਤੇ ਪਰਚਾ ਹੋਇਆ, ਉਹ ਕਿੱਥੋਂ ਦਾ ਸੀ?
ਉਹ ਆਪਣੇ ਬਾਗੀਆਂ ਦਾ ਜੀ।
ਉੱਤੇ ਹੀ ਪਰਚਾ ਹੋ ਗਿਆ ਵਾ ਟਰੈਕਟਰ।
ਹਾਂਜੀ, ਉਹ ਮੇਰੇ ਮਾਮੇ ਦਾ ਮੁੰਡਾ ਜੀ।
ਉਹ ਹੁਣ ਜੇਲ੍ਹ 'ਚ ਆ ਬਾਈ, ਕਿੱਦਾਂ?
ਹਾਂਜੀ, ਉਹ ਥਾਣੇ ਆ ਜੀ।
ਥਾਣੇ ਆ ਉਹ।
ਹਾਂਜੀ।
ਇਹ ਕਦੋਂ ਪਰਚਾ ਹੋਇਆ ਜੀ?
ਇਹ ਪਰਚਾ ਹੋਇਆ ਜੀ 21 ਤਰੀਕ ਨੂੰ ਜੀ।
21 ਨੂੰ। ਤੇ ਬਾਈ ਤੁਹਾਡੇ ਟਰੈਕਟਰ ਤੇ ਕਦੋਂ ਪਰਚਾ ਹੋਇਆ?
ਮੇਰੇ ਤੇ 20 ਤਰੀਕ ਨੂੰ ਜੀ ਅਖਬਾਰ 'ਚ ਆਇਆ ਸੀ।
ਤੇ ਵੀਰ ਜੀ ਤੁਹਾਡਾ ਤਾਂ ਚੱਲ ਟਰੈਕਟਰ ਤੇ ਟਰਾਲੀ ਵੀ ਹੈ ਨਹੀਂ ਸੀ, ਛੱਡਣ ਗਿਆ ਸੀ, ਪਰਚਾ ਕਿੰਨੀ ਤਰੀਕ ਨੂੰ ਹੋਇਆ?
20 ਤਰੀਕ ਨੂੰ ਜੀ।
ਬਾਈ ਇੱਕ ਹੋਰ ਦੇਖੋ, ਇਹ ਗੱਲ ਹੈ ਕਿ ਖਬਰਾਂ ਬਹੁਤ ਸਾਰੀਆਂ ਚੱਲਦੀਆਂ, ਕੁਛ ਸਰਕਾਰ ਨੂੰ ਅਪੀਲ ਲਈ ਦਰਖਾਸਤ ਤੁਸੀਂ ਕਰਨਾ ਚਾਹੋ?
ਹਾਂਜੀ, ਕਰਨਾ ਚਾਹੁੰਦੇ ਹਾਂ ਅਸੀਂ।
ਹਾਂਜੀ।
ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜਾ ਪੈਸੇ ਲੈਂਦੇ ਸੀ ਉਹਦੇ 'ਤੇ ਵੀ ਕਾਰਵਾਈ ਹੋਣੀ ਚਾਹੀਦੀ, ਜਿਹੜਾ ਨਜਾਇਜ਼ ਖੱਡ ਚਲਵਾ ਰਿਹਾ ਸੀ ਜੀ।
ਇਹ ਆਮ ਆਦਮੀ ਪਾਰਟੀ ਦਾ ਬੰਦਾ ਸੀਗਾ ਇੱਕ ਬਾਈ ਨੇ, ਤੁਹਾਡੇ ਟਰੈਕਟਰ ਘਰੇ ਖੜੇ ਤੇ ਪਰਚਾ ਹੋ ਗਿਆ,
ਹਾਂਜੀ, ਆਮ ਆਦਮੀ ਪਾਰਟੀ ਦਾ ਸੀ। ਹਾਂਜੀ, ਮੇਰੇ ਟਰੈਕਟਰ ਘਰੇ ਖੜ੍ਹੇ ਤੇ ਪਰਚਾ ਹੋ ਗਿਆ ਜੀ।
ਤੇ ਉਹ ਬਾਈ ਦਾ ਤਾਂ ਟਰੈਕਟਰ ਵੀ ਹੈ ਨਹੀਂ, ਟਰਾਲੀ ਵੀ ਹੈ ਨਹੀਂ।
ਨਹੀਂ, ਉਹਦਾ ਤਾਂ ਟਰੈਕਟਰ ਵੀ ਹੈ ਨਹੀਂ ਸੀ, ਉਹਨੂੰ ਤਾਂ ਇੱਥੇ ਛੱਡਣ ਵਾਸਤੇ ਲੈ ਗਿਆ ਜੋ। ਉਹ ਤਾਂ ਬਾਅਦ 'ਚ ਪਤਾ ਲੱਗਿਆ ਸਾਨੂੰ, ਪਿੰਡ ਭਾਦਰਕਿਆਂ ਦੇ ਦੱਸਿਆ ਸਰਪੰਚ ਨੇ ਸਾਨੂੰ ਵੀ ਤੁਹਾਡੇ ਨਾਂ ਆ ਗਏ ਵੀ ਅਖਬਾਰ 'ਚ ਵੀ।
ਇਹਦਾ ਅਖਬਾਰ 'ਤੇ ਆਇਆ ਸੀ।
ਅਖਬਾਰ ਤੇ ਦੇਖ ਕੇ ਪਤਾ ਲੱਗਿਆ ਵਾ।
ਹਾਂਜੀ ਹਾਂਜੀ।
ਹਾਂਜੀ, ਅਖਬਾਰ ਤੋਂ ਸਾਨੂੰ ਪਤਾ ਲੱਗਿਆ ਜੀ ਅਤੇ ਫਿਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਸਾਨੂੰ ਵੀ ਨਜਾਇਜ਼ ਧੱਕਾ ਹੋ ਰਿਹਾ ਜੀ।
ਪਰਚਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਇਹ ਉਹ ਪੇਂਡੂ ਏਰੀਏ ਕਹਿ ਸਕਦੇ ਹਾਂ, ਦਰਿਆ ਦੇ ਕੰਢਿਆਂ ਤੇ ਲੋਕ ਜੋ ਬੈਠੇ ਹੈ। 19 ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੇ ਸੰਤਾਪ ਪਾਣੀ ਦਾ ਹੰਢਾਇਆ, 23 ਦੇ ਵਿੱਚ ਵੀ ਹਾਲਾਤ ਕਾਫੀ ਜ਼ਿਆਦਾ ਬੱਤਰ ਹੋਏ। ਕੁਛ ਲੋਕ ਮਾਈਨਿੰਗ ਦਾ ਕੰਮ ਮਾੜਾ ਮੋਟਾ ਰੇਤੇ ਦਾ ਕਰਦੇ ਆ, ਪਰ ਹੁਣ ਰੇਤੇ ਦਾ ਕੰਮ ਵੀ ਬੰਦ ਹੈ। ਬੰਦ ਕਿਉਂਕਿ ਇਹਨਾਂ ਦਾ ਤਾਂ ਬੰਦ ਹੈ, ਜੋ ਵੱਡੇ ਵੱਡੇ ਟਿੱਪਰ ਹੈ, ਟਰਾਲੇ, ਉਹਨਾਂ ਦਾ ਕੰਮ ਚੱਲਦਾ ਔਰ ਵੱਡੇ ਵੱਡੇ ਕਾਰਪੋਰੇਟ ਘਰਾਣੇ ਕੰਮ ਇਹ ਚਲਾਉਂਦੇ ਆ। ਤੇ ਬਾਈਆਂ ਦਾ ਤਾਂ ਟਰੈਕਟਰ ਵੀ ਘਰ ਖੜਾ ਸੀ ਤੇ ਉਹ ਬਾਈ ਜੋ ਸਾਹਮਣੇ ਦੇਖ ਰਹੇ ਹੋ, ਤੇ ਡਰਾਈਵਰੀ ਕਰਵਾ ਕੇ, ਜਾਣੀ ਕਿ ਪੁਲਿਸ ਮੁਲਾਜ਼ਮ ਇਹ ਤੋਂ ਡਰਾਈਵਰੀ ਕਰਵਾ ਕੇ ਲੈ ਗਏ, ਕਹਿੰਦੇ ਕਿ ਟਰੈਕਟਰ ਛੱਡ ਕੇ ਆਓ, ਤੇ ਦੂਜੇ ਦਿਨ ਪਤਾ ਲੱਗਦਾ ਕਿ ਅਖਬਾਰ 'ਚ ਨਾਮ ਆ ਗਿਆ, ਪਰਚਾ ਦਰਜ ਹੋ ਗਿਆ। ਤਾਂ ਇਹ ਨਵੀਂ ਬਣੀ ਸਰਕਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਇਲਜ਼ਾਮ ਕਹਿ ਸਕਦੇ ਹਾਂ। ਆਮ ਆਦਮੀ ਪਾਰਟੀ ਦੇ ਜੋ ਆਪਣੇ ਆਪ ਨੂੰ ਵਲੰਟੀਅਰ ਕਹਿੰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਸਪੋਰਟਰ ਹਾਂ, ਉਸ ਤੇ ਵੀ ਵੱਡੇ ਇਲਜ਼ਾਮ ਲੱਗਿਆ। ਬਾਕੀ ਅਗਲੀ ਕੀ ਰਿਪੋਰਟ ਆ ਮੈਂ ਲੈ ਕੇ ਹਾਜ਼ਰ ਹੋਵਾਂਗਾ, ਦੇਖਦੇ ਰਹੋ NNR news.